ਮੈਂ ਇਹ ਨਹੀਂ ਕਹਿੰਦਾ ਮੈਂ ਕਿਸੇ ਤੇ ਇਹਸਾਨ ਕੀਤਾ, ਖੁਸ਼ੀ ਹੁੰਦੀ ਅੰਦਰੋਂ।
ਨਹੀਂ, ਉਹ ਠੀਕ ਹੈ ਤੁਹਾਡੀ ਗੱਲ।
ਦੇਖੋ, ਸਿਵਲ ਹਸਪੀਟਲ, ਤੁਸੀਂ ਮੰਦਿਰ ਚਲੇ ਜਾਓ, ਗੁਰਦੁਆਰੇ ਚਲੇ ਜਾਓ, ਤੁਸੀਂ ਮੱਥਾ ਟੇਕਣ ਜਾਂਦੇ ਹੋ, ਮੈਂ ਕਹਿੰਦਾ ਇਸ ਤੋਂ ਵੱਡਾ ਪੁੰਨ ਹੀ ਕੋਈ।
ਭ੍ਰਿਸ਼ਟਾਚਾਰ ਨੂੰ ਰੋਕਣ ਲਈ ਇੱਕ ਮੁਹਿੰਮ ਸ਼ੁਰੂ ਕੀਤੀ, ਟੋਲ ਫ੍ਰੀ ਨੰਬਰ ਜਾਰੀ ਕੀਤਾ। ਬਹੁਤ ਸਾਰੀਆਂ ਸ਼ਿਕਾਇਤਾਂ ਉਹ 'ਤੇ ਆਈਆਂ ਤੇ ਬਹੁਤ ਸਾਰੇ ਭ੍ਰਿਸ਼ਟਾਚਾਰੀਆਂ ਨੂੰ ਫੜਿਆ ਤੇ ਬਹੁਤ ਸਾਰੇ ਉਹਨਾਂ ਚੋਂ ਜੇਲ੍ਹਾਂ 'ਚ ਵੀ ਨੇ।
ਪੰਜਾਬੀਆਂ ਦੀ ਸਰਕਾਰ, ਸੀਐਮ ਭਗਵੰਤ ਮਾਨ ਦੀ ਸਰਕਾਰ, ਜੋ ਕਿਹਾ ਉਹ ਕਰਕੇ ਦਿਖਾਇਆ। ਭ੍ਰਿਸ਼ਟਾਚਾਰ ਮੁਕਤ ਪੰਜਾਬ ਦੇ ਲਈ ਉਹਨਾਂ ਦਾ ਇੱਕ ਵੱਡਾ ਉਪਰਾਲਾ, ਯਾਨੀ ਕਿ ਐਂਟੀ ਕਰਪਸ਼ਨ ਨੰਬਰ ਜਿਹੜਾ ਆ ਉਸ ਨੂੰ ਲਾਂਚ ਕਰਨਾ। ਐਂਟੀ ਕਰਪਸ਼ਨ ਲਾਈਨ ਦੇ ਨਾਲ ਹੁਣ ਤੱਕ 761 ਗ੍ਰਿਫਤਾਰੀਆਂ ਹੋ ਚੁੱਕੀਆਂ ਨੇ।
9501200200, ਇਹ ਉਹ WhatsApp number ਹੈ ਜਿਹਦੇ ਲਈ ਤੁਹਾਡੇ ਮੋਬਾਈਲ 'ਚ ਬੈਲੈਂਸ ਦੀ ਜ਼ਰੂਰਤ ਨਹੀਂ, ਇੰਟਰਨੈਟ ਚੱਲਦਾ ਹੋਣਾ ਚਾਹੀਦਾ। ਤੇ ਜਿਹੜਾ ਵੀ ਤੁਹਾਡੇ ਤੋਂ ਕਰਪਸ਼ਨ ਮੰਗਦਾ, ਇੱਕ ਵੀਡੀਓ ਬਣਾਓ, ਇੱਥੇ ਪਾ ਦਿਓ, ਤੇ ਬਹੁਤ ਲੋਕਾਂ ਦੇ ਉੱਤੇ ਨੰਬਰ ਦੇ ਉੱਤੇ ਵੀਡੀਓ ਜਾਣ ਤੋਂ ਬਾਅਦ ਕਾਰਵਾਈ ਹੋਈ ਹੈ।
ਹੁਣ ਆਮ ਜਨਤਾ ਨੂੰ ਰਾਹਤ ਇਹ ਮਹਿਸੂਸ ਹੋ ਰਹੀ ਹੈ ਕਿ ਬਿਨਾਂ ਪੈਸੇ ਦਿੱਤੇ ਉਹਨਾਂ ਦਾ ਸਾਰਾ ਕੰਮ ਸਰਕਾਰੀ ਫੀਸਾਂ ਦੇ ਆਧਾਰ ਤੇ ਹੀ ਹੋ ਰਿਹਾ।
ਜਿਹੜਾ ਵੀ ਬੰਦਾ ਪੰਜਾਬ ਦੇ ਲੋਕਾਂ ਦੇ ਟੈਕਸ ਦਾ ਇੱਕ ਵੀ ਪੈਸਾ ਖਾਊਗਾ, ਭਾਵੇਂ ਉਹ ਕੋਈ ਅਫਸਰ ਹੋਵੇ, ਕੋਈ ਕਾਗਜ਼ ਦੇਣ ਦਾ ਜਾਂ ਮੋਹਰ ਲਾਉਣ ਦਾ ਜਾਂ ਐਨਓਸੀ ਦੇਣ ਦਾ ਕੋਈ ਪੈਸਾ ਮੰਗਦਾ ਹੋਵੇ, ਬਿਲਕੁਲ ਬਰਦਾਸ਼ਤ ਨਹੀਂ ਹੋਊਗਾ।
ਸੋ ਜੇ ਤੁਸੀਂ ਵੀ ਕਿਸੇ ਭ੍ਰਿਸ਼ਟਾਚਾਰ ਦੇ ਖਿਲਾਫ ਸ਼ਿਕਾਇਤ ਕਰਨੀ ਹੈ ਤਾਂ ਸਿਰਫ ਇੱਕ ਨੰਬਰ 9501200200। ਸੋ ਪੰਜਾਬ ਸਰਕਾਰ ਦੇ ਇਸ ਉਪਰਾਲੇ ਦੇ ਨਾਲ ਭ੍ਰਿਸ਼ਟਾਚਾਰ ਮੁਕਤ ਹੋ ਗਿਆ ਪੰਜਾਬ।
ਵਿਚਾਰਾ ਕੋਈ ਰਿਕਸ਼ਾ ਵਾਲਾ ਹੈ, ਕੋਈ ਹੋਰ ਹੈ, ਜਿਹਦੇ ਕੋਲ ਪੈਸੇ ਨਹੀਂ ਹੈਗੇ ਵੀ ਮੈਂ ਜਾ ਕੇ ਹਸਪੀਟਲ 'ਚ ਐਡਮਿਟ ਵੀ ਹੋ ਸਕਾਂ, ਉਹਨੇ ਸਿਵਲ ਹਸਪੀਟਲ ਜਾਣਾ ਜਿੱਥੇ ਇਲਾਜ ਫ੍ਰੀ ਹੈ, ਦਵਾਈਆਂ ਫ੍ਰੀ ਹੈ, ਸਾਰਾ ਕੁਝ ਫ੍ਰੀ ਹੈ।
ਪੈਸੇ ਨਹੀਂ।
ਨਾਲੇ ਜਦੋਂ ਤੁਸੀਂ ਕੋਈ ਚੰਗਾ ਕੰਮ ਕਰਦੇ ਹੋ ਨਾ, ਤੁਹਾਡੇ ਆਪਣੇ ਦਿਲ ਨੂੰ ਖੁਸ਼ੀ ਹੁੰਦੀ, ਤੁਸੀਂ ਕਿਸੇ ਤੇ ਇਹਸਾਨ ਨਹੀਂ ਕਰਦੇ। ਸੋਢੀ ਸਾਹਿਬ, ਸਾਡੇ ਕਰਕੇ ਜੇ ਕਿਸੇ ਬੰਦੇ ਦੀ, ਇੱਕ ਬੰਦੇ ਦੀ ਜਾਨ ਬਚ ਜਾਂਦੀ ਹੈ ਨਾ, ਕਿੰਨੀ ਖੁਸ਼ੀ ਹੁੰਦੀ, ਯਾਰ ਅੱਜ ਮੈਂ ਕਮਾਲ ਕਰਤੀ, ਅੱਜ ਦਾ ਦਿਨ ਬੜਾ ਵਧੀਆ। ਸਿਵਲ ਹਸਪੀਟਲ ਠੀਕ ਕਰਕੇ ਤੁਸੀਂ ਲੱਖਾਂ ਦਾ ਫਾਇਦਾ ਕਰਾ ਦੇ।
ਸਰਕਾਰੀ ਹਸਪੀਟਲ ਐਨਜੀਓਜ਼ ਨੂੰ ਅਡਾਪਟ ਕਰਨੇ ਪੈ ਰਹੇ ਆ, ਤੁਸੀਂ ਵੀ ਕੀਤੇ ਆ। ਇਹ ਸਰਕਾਰਾਂ ਕੋਲ ਪੈਸਾ ਨਹੀਂ ਹੈਗਾ ਜਾਂ ਨੀਤੀ ਨਹੀਂ ਹੈਗੀ?
ਨਹੀਂ, ਦੇਖੋ ਪੈਸਾ ਹੈਗਾ, ਪਰ ਪੈਸੇ ਹੋਰ ਚੀਜ਼ਾਂ ਤੇ ਫ੍ਰੀ।
ਪਰ ਕੰਮ ਤਾਂ ਤੁਸੀਂ ਸਰਕਾਰ ਦਾ ਹੀ ਕਰ ਰਹੇ ਹੋ ਨਾ।
ਨਹੀਂ, ਖੈਰ ਐਸੀ ਗੱਲ ਨਹੀਂ, ਇਹ ਨਹੀਂ ਕਿਸੇ ਨੂੰ ਸੋਚਣਾ ਚਾਹੀਦਾ। ਆਫਟਰ ਆਲ CSR ਹੈ, ਅਲਾਊਡ ਹੀ ਸਿਰਫ ਇੱਧਰ ਹੈ, MP lead ਹੈ, ਅਲਾਊਡ ਹੀ ਇੱਧਰ ਹੈ, ਜਿੱਥੇ ਅਲਾਊਡ ਹੈ ਉੱਥੇ ਖਰਚੋ। ਨਾਲੇ ਆਪਾਂ ਤਾਂ ਤਿੰਨ ਕਰ ਰਹੇ ਹਾਂ, ਕੋਈ ਤਿੰਨ ਥੋੜੀ ਨਾ, ਜੇ ਛੋਟੇ ਵੱਡੇ ਮਿਲਾ ਲਓ, ਇਹ ਵੱਡੇ ਹੈਗੇ ਆ 6-7, ਛੋਟੇ ਵੱਡੇ ਮਿਲਾ ਲਓ 400-500 ਹੈਲਥ ਸੈਂਟਰ ਹੈ। ਹੁਣ ਜਿੰਨਾ ਕੁ ਬਜਟ ਆਂਦਾ ਹੋ ਹੀ ਜਾਂਦਾ। ਨਾਲੇ ਮੈਂ ਇਹ ਨਹੀਂ ਕਹਿੰਦਾ ਮੈਂ ਕਿਸੇ ਤੇ ਇਹਸਾਨ ਕੀਤਾ, ਖੁਸ਼ੀ ਹੁੰਦੀ ਅੰਦਰੋਂ।
ਨਹੀਂ, ਉਹ ਠੀਕ ਹੈ ਤੁਹਾਡੀ ਗੱਲ।
ਦੇਖੋ, ਸਿਵਲ ਹਸਪੀਟਲ, ਤੁਸੀਂ ਮੰਦਿਰ ਚਲੇ ਜਾਓ, ਗੁਰਦੁਆਰੇ ਚਲੇ ਜਾਓ, ਤੁਸੀਂ ਮੱਥਾ ਟੇਕਣ ਜਾਂਦੇ ਹੋ, ਮੈਂ ਕਹਿੰਦਾ ਇਸ ਤੋਂ ਵੱਡਾ ਪੁੰਨ ਹੀ ਕੋਈ ਨਹੀਂ।
ਕੋਈ
ਸਿਵਲ ਹਸਪੀਟਲ ਕਿਹੜੇ ਬੰਦੇ ਨੇ ਜਾਣਾ ਜਿਹਦੇ ਕੋਲ ਪੈਸਾ ਹੈ ਨਹੀਂ?
ਪੈਸਾ ਹੈ ਨਹੀਂ।
ਔਰ ਐਕਚੁਅਲ ਤੁਸੀਂ ਮਾੜੇ ਬੰਦੇ ਦੀ ਮਦਦ ਕਰ ਰਹੇ ਹੋ, ਲੋੜਵੰਦ ਦੀ।
ਨਹੀਂ, ਸਿਵਲ ਹਸਪੀਟਲ ਠੀਕ ਕਰਕੇ ਲੱਖਾਂ ਬੰਦਿਆਂ ਦੀ ਮਦਦ ਕਰ ਰਹੇ ਹੋ, ਜਿੰਨੇ ਜਾਣਾ ਉਹਨੇ ਉੱਥੇ ਚਲੇ ਜਾਣਾ। ਤੁਸੀਂ ਦੇਖੋ ਉੱਥੇ ਵਿਚਾਰਾ ਕੋਈ ਰਿਕਸ਼ਾ ਵਾਲਾ ਹੈ, ਕੋਈ ਹੋਰ ਹੈ ਜਿਹਦੇ ਕੋਲ ਪੈਸੇ ਨਹੀਂ ਹੈਗੇ ਵੀ ਮੈਂ ਜਾ ਕੇ ਹਸਪੀਟਲ 'ਚ ਐਡਮਿਟ ਵੀ ਹੋ ਸਕਾਂ, ਉਹਨੇ ਸਿਵਲ ਹਸਪੀਟਲ ਜਾਣਾ ਜਿੱਥੇ ਇਲਾਜ ਫ੍ਰੀ ਹੈ, ਦਵਾਈਆਂ ਫ੍ਰੀ ਹੈ, ਸਾਰਾ ਕੁਝ ਫ੍ਰੀ ਹੈ।
ਪੈਸੇ ਨਹੀਂ ਹੈ।
ਨਾਲੇ ਜਦੋਂ ਤੁਸੀਂ ਕੋਈ ਚੰਗਾ ਕੰਮ ਕਰਦੇ ਹੋ ਨਾ, ਤੁਹਾਡੇ ਆਪਣੇ ਦਿਲ ਨੂੰ ਖੁਸ਼ੀ ਹੁੰਦੀ, ਤੁਸੀਂ ਕਿਸੇ ਤੇ ਇਹਸਾਨ ਨਹੀਂ ਕਰਦੇ।
ਬਿਲਕੁਲ ਠੀਕ ਕਹਿ ਰਹੇ ਹੋ।
ਸੋਢੀ ਸਾਹਿਬ, ਸਾਡੇ ਕਰਕੇ ਜੇ ਕਿਸੇ ਬੰਦੇ ਦੀ, ਇੱਕ ਬੰਦੇ ਦੀ ਜਾਨ ਬਚ ਜਾਂਦੀ ਹੈ ਨਾ, ਕਿੰਨੀ ਖੁਸ਼ੀ ਹੁੰਦੀ, ਯਾਰ ਅੱਜ ਮੈਂ ਕਮਾਲ ਕਰਤੀ, ਅੱਜ ਦਾ ਦਿਨ ਬੜਾ ਵਧੀਆ। ਸਿਵਲ ਹਸਪੀਟਲ ਠੀਕ ਕਰਕੇ ਤੁਸੀਂ ਲੱਖਾਂ ਦਾ ਫਾਇਦਾ ਕਰਾ ਦੇ।
ਤੁਹਾਡੀ ਜ਼ਿੰਦਗੀ 'ਚ ਕੋਈ ਇਸ ਤਰ੍ਹਾਂ ਦਾ ਕੇਸ ਸਟੱਡੀ ਹੈ, ਤੁਹਾਨੂੰ ਲੱਗਦਾ ਹੋਵੇ ਕਿ ਯਾਰ ਆਹ ਤਾਂ ਮੇਰੇ ਤੋਂ ਬੜਾ ਵੱਡਾ ਪੁੰਨ ਹੋ ਗਿਆ?
ਨਹੀਂ, ਬਹੁਤ ਹੈ ਜੀ। ਅਸੀਂ ਜਦੋਂ ਕੈਂਪ ਲਗਾਉਂਦੇ ਆ ਬ੍ਰੈਸਟ ਕੈਂਸਰ ਦੇ, ਅਰਲੀ ਡਿਟੈਕਸ਼ਨ ਅਸੀਂ ਕਹੀਦਾ ਵੀ early detection is must for, ਮਤਲਬ ਕਿ ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਤੁਹਾਨੂੰ ਬਲੱਡ ਪ੍ਰੈਸ਼ਰ ਹੋ ਜਾਏ, ਅਖੀਰਲੇ ਦਿਨ ਤੱਕ ਤੁਹਾਨੂੰ ਦਵਾਈ ਲੋੜ ਪੈਂਦੀ ਮੋਸਟ ਆਫ the cases. ਤੁਹਾਨੂੰ ਡਾਇਬਟੀਜ਼ ਹੋ ਜਾਏ, ਅਖੀਰਲੇ ਦਿਨ ਤੱਕ ਤੁਹਾਨੂੰ ਲੋੜ ਪੈਂਦੀ ਹੈ। ਤੁਹਾਨੂੰ ਕੈਂਸਰ ਹੋ ਜਾਏ, ਜੇ ਅਰਲੀ ਡਿਟੈਕਟ ਹੋ ਜਾਏ 100% ਠੀਕ ਹੋ ਜਾਂਦਾ। ਕੈਂਸਰ ਨਾਮ ਹੀ ਮਾੜਾ ਹੈ ਔਰ ਤੁਹਾਨੂੰ ਇੱਕ ਐਸਪਰਿਨ ਦੀ ਪਿਲ ਵੀ ਲੈਣ ਦੀ ਲੋੜ ਨਹੀਂ।
ਬਿਲਕੁਲ ਠੀਕ ਆ।
ਤੇ ਜਦੋਂ ਅਸੀਂ ਕੈਂਪ ਕੁੰਪ ਲਗਾਉਂਦੇ ਆ, ਉੱਥੇ ਕੁੜੀਆਂ ਆਉਂਦੀਆਂ ਬ੍ਰੈਸਟ ਕੈਂਸਰ ਦਾ ਕਰਾਉਂਦੀਆਂ, ਕਈਆਂ ਨੂੰ ਨਿਕਲਦਾ 100% ਹੋ ਜਾਂਦੀਆਂ, ਕਈ ਹੁੰਦੇ ਆ। ਦੇਖੋ ਇਹ ਪ੍ਰਾਈਵੇਟ ਚੀਜ਼ਾਂ ਹੁੰਦੀਆਂ, ਅਸੀਂ ਡਾਟਾ ਨਹੀਂ ਇਹਦਾ ਮੇਨਟੇਨ ਕਰਦੇ, ਪੁੱਛਦੇ ਨਹੀਂ ਵੀ ਉਸ ਤੋਂ ਬਾਅਦ ਕੀ ਹੈ, ਬਟ ਬੜੇ ਹੁੰਦੇ ਆ।
ਬਹੁਤ ਵਧੀਆ ਤੁਸੀਂ ਗੱਲ ਕੀਤੀ ਔਰ ਸੁਝਾਅ ਵੀ ਹੈ, ਮੈਂ ਉਮੀਦ ਕਰਦਾ ਲੋਕ ਵੀ ਇਹ ਤੇ ਗੌਰ ਕਰਨਗੇ। ਅਰੋੜਾ ਸਾਹਿਬ, ਲੁਧਿਆਣੇ ਤੇ ਆਉਣੇ ਆ, ਲੁਧਿਆਣੇ ਦੇ ਇਨਫਰਾਸਟ੍ਰਕਚਰ ਦੇ ਮਾਮਲੇ 'ਚ ਕੁਝ ਗੱਲਾਂ ਦੱਸੋ ਜਿਹੜੀਆਂ ਤੁਹਾਡੇ ਨੀਤੀ ਦੇ ਵਿੱਚ ਹੈਗੀਆਂ ਨੇ ਜਾਂ ਤੁਸੀਂ ਕਰ ਚੁੱਕੇ ਹੋ।
ਦੇਖੋ ਜੀ, ਕੱਲ੍ਹ ਹੀ ਮੇਰੀ ਵੱਡੇ ਪੱਧਰ ਤੇ ਮੀਟਿੰਗ ਹੋਈ ਹੈ ਇੱਥੇ ਲੁਧਿਆਣੇ ਵਿੱਚ। ਕਈ ਸਾਲਾਂ ਦਾ ਜਿਹੜਾ ਐਲੀਵੇਟਿਡ ਰੋਡ ਸੀ 17 ਕਿਲੋਮੀਟਰ ਦੀ, ਬੜਾ ਸਲੋ ਕੰਮ ਚੱਲ ਰਿਹਾ ਸੀ। ਸਲੋ ਕਿਉਂ ਚੱਲ ਰਿਹਾ ਸੀ? NHAI ਦਾ ਪ੍ਰੋਜੈਕਟ ਆ, ਉਹਨਾਂ ਨੂੰ ਪੈਸਿਆਂ ਦੀ ਕੋਈ ਕਮੀ ਨਹੀਂ, ਪਰ ਉਹ ਸਲੋ ਇਸ ਕਰਕੇ ਚੱਲ ਰਿਹਾ ਸੀਗਾ ਕਿ ਫੋਲੋ ਅਪ ਠੀਕ ਨਹੀਂ ਸੀ। ਕਦੀ ਬਿਜਲੀ ਬੋਰਡ ਨੇ ਕਹਿ ਦਿੱਤਾ ਜੀ ਅਸੀਂ ਇਹ ਤਾਰ ਨਹੀਂ ਕਰਨੀ, ਕਦੀ ਇਰੀਗੇਸ਼ਨ ਡਿਪਾਰਟਮੈਂਟ ਨੇ ਕਹਿ ਦਿੱਤਾ, ਕਦੀ ਕਾਰਪੋਰੇਸ਼ਨ ਨੇ ਕਹਿ ਦਿੱਤਾ। ਫਿਰ ਜਦੋਂ ਤੋਂ ਮੈਂ ਆਇਆ, ਮੈਂ ਫਿਰ ਸਾਰਿਆਂ ਦੀ ਕੋਆਰਡੀਨੇਸ਼ਨ ਕਰਾਈ ਔਰ 1.5 ਸਾਲ ਚ, 2 ਸਾਲ ਚ ਸਾਰਾ ਐਲੀਵੇਟਿਡ ਰੋਡ ਹੁਣ ਤਿਆਰ ਹੋ ਗਿਆ 17 ਕਿਲੋਮੀਟਰ। ਤੁਸੀਂ ਉਧਰੋਂ ਫਿਰੋਜ਼ਪੁਰ ਰੋਡ ਤੋਂ ਚੱਲੋ, ਜਗਰਾਉਂ ਪੁਲ, ਤੁਸੀਂ 7 ਮਿੰਟਾਂ 'ਚ ਪਹੁੰਚ ਜਾਂਦੇ ਹੋ, ਜਿਹੜਾ ਪਹਿਲਾਂ ਪੌਣਾ ਘੰਟਾ ਘੰਟਾ ਲੱਗਦਾ ਸੀ। ਮੇਰੇ ਜਿਹੜੇ ਇੰਡਸਟਰੀਲਿਸਟ ਦੋਸਤ ਹੈ, ਹੋਰ ਹੈ, ਉਹ ਇੰਨੇ ਖੁਸ਼ ਹੁੰਦੇ ਆ ਇਹ ਐਲੀਵੇਟਿਡ ਰੋਡ ਦੇਖ ਕੇ। ਇੰਨੇ ਲੁਧਿਆਣੇ ਦਾ ਟ੍ਰੈਫਿਕ ਦਾ ਸੀਨ ਬਦਲਤਾ ਸਾਰਾ।
ਜੀ ਨਹੀਂ ਠੀਕ ਹੋਇਆ, ਹਾਂ
ਤਾਂ ਟ੍ਰੈਫਿਕ ਨਹੀਂ ਠੀਕ ਹੋਇਆ, ਬਟ ਜਿੰਨਾ ਕੁ ਫਿਰ ਵੀ ਅੱਗੇ ਨਾਲੋਂ ਬਹੁਤ ਬੈਟਰ ਹੋ ਗਿਆ। ਅੱਛਾ, ਹੁਣ ਫਿਰ NHAI ਦੇ ਕਈ ਪ੍ਰੋਜੈਕਟ ਰੁਕੇ ਹੋਏ ਸੀਗੇ ਕਿ ਜੀ ਜ਼ਮੀਨ ਨਹੀਂ ਮਿਲ ਰਹੀ, ਕੁਝ ਨਹੀਂ ਮਿਲ ਰਿਹਾ।
ਜੀ,
ਉਹ ਮੈਂ ਸਾਰਾ ਪੁਸ਼ ਕਰਕੇ ਡਿਪਟੀ ਕਮਿਸ਼ਨਰ ਨਾਲ ਗੱਲ ਕਰਕੇ ਲੁਧਿਆਣੇ ਦੇ, ਹੋਰ ਜ਼ਿਲ੍ਹਿਆਂ ਦੇ, ਜਿੱਥੇ ਜਿੱਥੇ ਜਗ੍ਹਾ ਮਿਲ ਸਕਦੀ ਹੈ, ਮੈਂ ਕਿਹਾ ਫਾਰਮਰਸ ਨੂੰ ਸਮਝਾਓ ਕਿ ਹੁਣ ਤੁਸੀਂ ਵੇਚ ਨਹੀਂ ਸਕਦੇ। ਦੇਖੋ, ਇੱਕ ਵਾਰੀ NHAI ਨੇ ਜਗ੍ਹਾ ਅਕਵਾਇਰ ਕਰ ਲਈ, ਮੈਂ ਤੁਹਾਡੇ ਥਰੂ ਵੀ ਸਾਰਿਆਂ ਨੂੰ ਕਹਿਣਾ ਚਾਹੁੰਦਾ, ਉਹ ਤੁਸੀਂ ਸਾਰੀ ਉਮਰ ਵੇਚ ਨਹੀਂ ਸਕਦੇ।
ਬਿਲਕੁਲ ਠੀਕ ਹੈ।
ਇੱਕ ਸੁਪਰੀਮ ਕੋਰਟ ਦੀ ਰੂਲਿੰਗ ਹੈ, ਤੁਹਾਨੂੰ ਕਿਸੇ ਕੋਰਟ ਤੋਂ ਸਟੇ ਵੀ ਨਹੀਂ ਮਿਲਣੀ।
ਉਹਦਾ ਇੱਕੋ ਤਰੀਕਾ ਹੈ, ਜੋ ਪੈਸੇ ਸਰਕਾਰ ਦਿੰਦੀ ਲੈ ਲਓ। ਉਸ ਤੋਂ ਬਾਅਦ ਜੇ ਤੁਹਾਨੂੰ ਲੱਗਦਾ ਪੈਸੇ ਘੱਟ ਮਿਲੇ, ਤੁਸੀਂ ਆਰਬਿਟ੍ਰੇਸ਼ਨ 'ਚ ਚਲੇ ਜਾਓ, ਤੁਹਾਨੂੰ ਵੱਧ ਮਿਲ ਜਾਣਗੇ। ਸੋ NHAI ਦੇ ਪ੍ਰੋਜੈਕਟ ਰੋਕਣ ਦਾ ਫਾਇਦਾ ਨਹੀਂ, ਤੁਸੀਂ ਕਿਤੇ ਹੋਰ ਜ਼ਮੀਨ ਲੈ ਲਓ, ਹੋਰ ਮਹਿੰਗੀ ਹੋ ਜਾਏਗੀ। ਜਾਂ ਤਾਂ ਹੋਵੇ ਤੁਸੀਂ NHAI ਨੂੰ ਨਹੀਂ ਦਿੱਤੀ, ਤੁਸੀਂ ਉਹ ਜਗ੍ਹਾ ਕਿਸੇ ਹੋਰ ਨੂੰ ਵੇਚ ਸਕਦੇ ਹੋ। ਵੇਚ ਨਹੀਂ ਸਕਦੇ, ਸੈਕਸ਼ਨ ਲੱਗ ਚੁੱਕੇ, ਸਭ ਕੁਝ ਹੋ ਚੁੱਕਾ, ਉਹਦੀ ਰਜਿਸਟਰੀ ਨਹੀਂ ਹੋਣੀ। ਸੋ NHAI ਦੇ ਸਾਰੇ ਪ੍ਰੋਜੈਕਟ, ਫਿਰ ਦੇਖੋ NHAI ਤੋਂ ਪਹਿਲੀ ਵਾਰੀ ਇੰਡੀਆ ਵਿੱਚ ਲੁਧਿਆਣੇ 'ਚ 26 ਕਿਲੋਮੀਟਰ ਦਾ ਸਾਈਕਲ ਟਰੈਕ ਅਪਰੂਵ ਕਰਾਇਆ। ਉਹ ਮੈਂ NHAI ਕੋਲ ਗਿਆ, ਸਾਡਾ ਸਾਈਕਲ ਇੰਡਸਟਰੀ ਸਭ ਤੋਂ ਵੱਡੀ ਇੰਡਸਟਰੀ ਹੈ ਵਰਲਡ ਵਿੱਚ ਲੁਧਿਆਣੇ, ਮਤਲਬ ਸਭ ਤੋਂ ਲਾਰਜੈਸਟ ਮੈਨੂਫੈਕਚਰਰ ਇੱਥੇ ਹੈ, ਕਿੰਨਾ ਸਾਈਕਲ ਬਣਦਾ। ਮੈਂ ਕਿਹਾ ਇੱਕ ਸਾਈਕਲ ਟਰੈਕ ਬਣਾਓ। ਉਹ NHAI ਵਾਲੇ ਕਹਿੰਦੇ ਯਾਰ ਅਸੀਂ ਗੱਡੀਆਂ ਲਈ ਬਣਾਉਂਦੇ ਆ, ਸਾਈਕਲ ਟਰੈਕ ਨਹੀਂ। ਬਟ ਮੈਂ ਕਹਿ ਕਵਾ ਕੇ ਉਹਨਾਂ ਤੋਂ ਅਪਰੂਵ ਕਰਾਤਾ, ਟੈਂਡਰ ਹੋ ਗਿਆ, ਕੰਮ ਚਾਲੂ ਹੋ ਗਿਆ। ਇਸ ਸਾਲ ਦੇ ਅਗਸਤ ਜਾਂ ਸਤੰਬਰ ਤੱਕ ਸਾਈਕਲ ਟਰੈਕ ਚਾਲੂ ਹੋ ਜਾਊ।
ਬਹੁਤ ਵਧੀਆ ਗੱਲ।
ਲਾਡੋਵਾਲ ਬਾਈਪਾਸ ਦੇ ਕੋਲ 26 ਕਿਲੋਮੀਟਰ ਦਾ ਸਾਈਕਲ ਟਰੈਕ। ਫਿਰ ਮੈਂ ਫਿਰ NHAI ਕੋਲ ਗਿਆ, ਮੈਂ ਕਿਹਾ ਤੁਸੀਂ ਜਿਹੜੀ ਐਲੀਵੇਟਡ ਰੋਡ ਹੈ, ਥੱਲੇ ਦੁਕਾਨਾਂ ਹੈਗੀਆਂ, ਉਹਨਾਂ ਨੂੰ ਪਾਰਕਿੰਗ ਚਾਹੀਦੀ, ਤੁਸੀਂ 7 ਪਾਰਕਿੰਗ ਸਲੋਟ ਬਣਾਓ। ਮੈਂ ਕਹਿ ਕਵਾ ਕੇ ਇੱਥੋਂ ਪ੍ਰਪੋਜ਼ਲ ਭਿਜਵਾਈ 700 ਪਾਰਕਿੰਗ ਸਲੋਟਾਂ ਦੀ। ਉਹ ਕਹਿੰਦੇ ਇਹ ਤਾਂ ਕਾਰਪੋਰੇਸ਼ਨ ਦਾ ਕੰਮ ਹੈ।